ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਦੋਸਤੋ, Brar farming sehna khera channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਆਪਾਂ ਇਹੋ ਜਿਹੇ ਕਿਸਾਨਾਂ ਨਾਲ ਜਾਂ ਆਪਦੇ ਤਜਰਬੇ ਜਿਹੜੇ ਸਾਂਝੇ ਕਰਦੇ ਰਹਿੰਦੇ ਆ। ਵੱਖ-ਵੱਖ ਫਸਲਾਂ ਜਿਹੜੇ ਲੋਕ ਵਿਰਾਸਤੀ ਖੇਤੀ ਛੱਡ ਕੇ ਨਵੀਂ ਖੇਤੀ ਨੂੰ ਅਪਣਾ ਕੇ ਵੱਧ ਆਮਦਨ ਲੈਂਦੇ ਆ, ਉਹੋ ਜਿਹੇ ਕਿਸਾਨ ਜਿਨ੍ਹਾਂ ਨੇ ਸੌਂਫ ਦੀ ਖੇਤੀ ਕੀਤੀ ਹੈ, ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ। ਅੱਜ ਆਪਾਂ ਆਏ ਸੀ ਇੱਧਰ ਘੜਸਾਣਾ ਮੰਡੀ ਦੇ ਕੋਲੇ ਪਿੰਡ 2 STR ਤੇ ਫਾਰਮਰ ਹੈ ਜੀ ਸੰਦੀਪ ਸਿੰਘ ਔਲਖ, ਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸੰਦੀਪ ਜੀ, ਕੀ ਹਾਲ ਹੈ? ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਅੱਛਾ, ਪਹਿਲਾਂ ਤਾਂ ਤੁਹਾਡਾ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਤੁਸੀਂ ਜਿਹੜੀ ਵੱਖਰੀ ਖੇਤੀ ਬਾਰੇ ਕਿਵੇਂ ਸੋਚਿਆ? ਪਹਿਲਾਂ ਕਣਕ, ਝੋਨਾ ਜਾਂ ਤੁਹਾਡੇ ਸਰੋਂ ਮੈਂ ਦੇਖ ਰਿਹਾ ਆਸੇ-ਪਾਸੇ ਹੈ, ਇਹਨਾਂ ਤੋਂ ਛੱਡ ਕੇ ਤੁਹਾਨੂੰ ਕਿਹਨਾਂ ਨੇ ਦੱਸਿਆ ਸੀ ਇਹਦੇ ਬਾਰੇ?
ਇਹ ਦੇਖੋ ਜੀ, ਪਿਛਲੇ ਸਾਲ ਸਾਡੇ ਏਰੀਏ 'ਚ ਕਈ ਲੋਕਾਂ ਨੇ ਪ੍ਰੈਕਟੀਕਲ ਕੀਤਾ ਸੀਗਾ।
ਹਾਂਜੀ।
ਤੇ ਉਹਦਾ ਰੁਝਾਨ ਚੰਗਾ ਮਿਲਿਆ ਸਾਨੂੰ।
ਅੱਛਾ।
ਇੱਕ ਤਾਂ ਸਰੋਂ ਤੇ ਕਣਕ ਦੀ ਖੇਤੀ ਤਾਂ ਚੱਲੀ ਆਉਂਦੀ ਹੈ, ਨਵਾਂ ਕਰਕੇ ਦੇਖੀਏ ਸੋਚਿਆ ਸੀ।
ਹਾਂਜੀ ਹਾਂਜੀ। ਅੱਛਾ।
ਇੱਕ ਤੇ ਪ੍ਰੈਕਟੀਕਲ ਕੀਤਾ, 2 ਕਨਾਲਾਂ ਥਾਂ ਅਸੀਂ ਲਾਈ ਹੈ ਸੌਂਫ।
ਠੀਕ ਹੈ। ਇਹ 'ਚ ਕਿੰਨਾ ਕੁ ਬੀ ਪੈ ਜਾਂਦਾ ਜੀ, ਜੇ ਆਪਾਂ ਲਾਈਏ ਹਿਸਾਬ ਵੀ ਕਿੱਲੇ ਦਾ ਕਿੰਨਾ ਬੀ ਪੈਂਦਾ ਹੈ?
ਇਸ ਦੇਖੋ ਜੀ, ਕਿੱਲੇ ਦਾ ਵੀ ਤਾਂ ਸਹੀ ਤਾਂ ਜੇ ਸਹੀ ਆਪਾਂ ਬਿਜਾਈ ਕਰੀਏ ਤਾਂ 1.5 ਕਿਲੋ ਵੀ ਬਹੁਤ ਹੈ, ਮਤਲਬ ਕਿਲੋ 600 ਗ੍ਰਾਮ।
ਮਸ਼ੀਨ ਨਾਲ? ਇਹ ਕਿਹੜੀ ਮਸ਼ੀਨ ਨਾਲ ਰਿਕਮੈਂਡ ਕਰਦੇ ਹੋ ਤੁਸੀਂ?
ਮਸ਼ੀਨ ਨਾਲ। ਇਹ ਸਾਥੋਂ ਥੋੜੀ ਜਿਹੀ ਗਲਤੀ ਹੋ ਗਈ ਕਿ ਇਹ ਸਰੋਂ ਵਾਲੇ ਪਾੜੇ ਤੇ ਬੀਜਤਾ ਸੀ, 17 ਇੰਚੀ ਪਾੜਾ ਹੈ।
ਹਾਂਜੀ।
ਲੇਕਿਨ ਇਹਦਾ 27 28 ਇੰਚੀ ਪਾੜਾ ਹੋਣਾ ਚਾਹੀਦਾ ਨਰਮੇ ਵਾਲੇ ਪਾੜੇ ਤੇ।
ਠੀਕ ਹੈ ਜੀ, ਉਹ ਜਿੰਨੇ ਹੀ ਬੂਟਾ ਮਾਰੂਗੀ ਉਨੀ ਜ਼ਿਆਦਾ ਜਿਹੜੀ ਇਹਦੀ ਪੈਦਾਵਾਰ ਹੋਊਗੀ।
ਉਨਾ ਹੀ ਉਨਾ ਹੀ, ਹਾਂ ਹਾਂ ਹਾਂ। ਇਹ ਥੋੜੀ ਸਾਥੋਂ ਥੋੜਾ ਜਿਹਾ ਮੰਨ ਲਓ ਹੁਣ ਦੇਖਦੇ ਹਾਂ ਅਸੀਂ ਕਢਾਉਣ ਦੀ ਕਰ ਰਹੇ ਹਾਂ, ਇਹ ਕਢਾ ਦੇਂਗੇ, ਕੱਢ ਦਿਆਂਗੇ ਇੱਕ
ਅੱਛਾ, ਵੀ ਇੱਕ ਓੜਾ ਵਿੱਚੋਂ ਕੱਢ ਦਿਓਗੇ ਤੇ ਫਿਰ ਪਤਾ ਲੱਗ ਜੂਗਾ, ਨਾਲੇ ਝਾੜ ਦਾ ਪਤਾ ਲੱਗ ਜੂਗਾ।
ਨਾਲੇ ਝਾੜ ਦਾ ਪਤਾ ਲੱਗ ਜੂਗਾ ਜੀ।
ਉਹ ਐਸਟੀਮੇਟ ਕੀ ਝਾੜ ਰਿਹਾ ਜਿਹੜਾ ਪਿਛਲੇ ਸਾਲ ਕਿਸਾਨਾਂ ਨੇ ਇਹਦੀ ਸੌਂਫ ਦੀ ਖੇਤੀ?
4 ਤੋਂ 5 ਕੁਆਂਟਲ,
4 ਤੋਂ 5 ਕੁਇੰਟਲ ਪ੍ਰਤੀ ਏਕੜ 5 ਕਨਾਲਾਂ ਚੋਂ।
5 ਕਨਾਲ, 5 ਕਨਾਲਾਂ ਦਾ, ਹਾਂ ਸਾਡੇ 5 ਕਨਾਲਾਂ, ਹਾਂ
ਹਾਂ, ਤੁਹਾਡੇ 5 ਕਨਾਲਾਂ ਦਾ ਕਿੱਲਾ ਹੈ। 5 ਕਨਾਲਾਂ ਚੋਂ 5 ਕੁਇੰਟਲ ਜੇ ਝੜਦੀ ਹੈ ਤਾਂ ਲਗਭਗ ਇਹਦਾ ਕੀ ਮਾਰਕੀਟ 500 ਤੋਂ 600 ਰੁਪਏ ਆਮ ਰੇਟ ਇਹਦਾ ਰਹਿੰਦਾ ਹੀ ਹੈ।
ਹਾਂ, ਇੱਥੇ ਹੀ ਰਹਿੰਦਾ।
ਹਾਂ, ਤਾਂ ਫਿਰ ਇਹਦਾ ਬਹੁਤ ਵਧੀਆ ਮੰਨ ਲਓ ਖੇਤੀ ਆਪਾਂ ਮੰਨ ਸਕਦੇ ਹਾਂ ਵੀ 50,000 ਰੁਪਈਆ ਕਨਾਲ ਦੀ ਆਮਦਨ ਹੈ, ਤੇ ਜਦੋਂ ਕਿ ਕਣਕ ਦੇ ਵਿੱਚੋਂ 50,000 ਰੁਪਈਆ ਨਹੀਂ ਬਚਦਾ।
ਹਾਂ, ਨਹੀਂ ਵੱਜਦਾ, ਨਹੀਂ ਵੱਜਦਾ।
ਤੁਹਾਡੇ 5 ਕਨਾਲਾਂ ਚੋਂ ਤਾਂ ਮੈਨੂੰ ਲੱਗਦਾ 35-40 ਹਜ਼ਾਰ ਰੁਪਏ ਦੀ ਫਸਲ ਮਸਾਂ ਹੀ ਹੁੰਦੀ ਹੈ ਸਿਰੇ ਦੀ।
ਸਭ ਤੋਂ ਵੱਡੀ ਗੱਲ ਹੈ ਜੀ, ਅਸੀਂ ਇਹਨੂੰ 2 ਪਾਣੀ ਲਾਏ ਹੈ, ਅਜੇ ਤੱਕ ਕੋਈ ਖਰਚਾ ਨਹੀਂ ਕੀਤਾ, ਨਾ ਕੋਈ ਬਿਲਕੁਲ, ਨਾ ਕੋਈ ਯੂਰੀਆ ਪਾਈ ਹੈ ਇਹ 'ਚ, ਨਾ ਕੋਈ ਸਪਰੇਅ ਕੀਤੀ ਹੈ ਅਜੇ ਤੱਕ, ਇੱਕ ਵਾਰੀ ਜ਼ੀਰੋ ਹੈ ਇਹਦਾ ਖਰਚਾ।
ਅੱਛਾ ਅੱਛਾ, ਖਰਚਾ ਜ਼ੀਰੋ ਹੈ ਇਹਦਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਿਜਾਈ ਕੀਤੀ ਹੈ, ਪਾਣੀ ਲਾਤਾ।
ਅੱਛਾ ਅੱਛਾ, ਊਂ ਵੈਸੇ ਇਹ 'ਚ ਥੋੜ੍ਹੀ ਬਹੁਤ ਯੂਰੀਆ ਇਹਨੂੰ ਦੇਣੀ ਹੈ ਜਾਂ ਕਿਵੇਂ ਰੱਖਣਾ?
ਹਾਂ ਹਾਂ, ਦੇਣੀ ਹੈ, ਦੇਣੀ ਹੈ, ਲੋੜ ਅਨੁਸਾਰ।
ਠੀਕ ਹੈ, ਲੋੜ ਅਨੁਸਾਰ ਹੈ ਜੇ ਆਪਾਂ ਨੂੰ ਐ ਲੱਗਦਾ।
ਹਾਂ, ਵੀ ਲੱਗਦਾ ਵੀ ਆਪਾਂ ਨੂੰ ਵੀ ਯੂਰੀਆ ਦੇਣ ਦੀ ਆਪਾਂ ਨੂੰ ਜ਼ਰੂਰਤ ਹੈ, ਉਦੋਂ ਦਿਓ ਇਹਨੂੰ।
ਬਾਕੀ ਇਹਨਾਂ ਨੂੰ ਕੋਈ ਬਿਮਾਰੀਆਂ ਕੁਛ ਆਉਣ ਦੇ ਪਹਿਲਾਂ ਕੋਈ ਚਾਂਸ ਹੈ ਵੀ ਕੋਈ ਰੋਗ ਜਾਂ ਕੋਈ ਸਪਰੇਅ ਵਗੈਰਾ ਕੁਛ ਨਹੀਂ ਕਰਨਾ ਪੈਂਦਾ?
ਨਹੀਂ, ਹਜੇ ਤੱਕ ਤਾਂ ਕੋਈ ਮੰਨ ਲਓ ਤੁਹਾਡੇ ਸਾਹਮਣੇ ਹਜੇ ਤੱਕ ਤਾਂ ਕੋਈ ਨਹੀਂ ਮੰਨ।
ਹਾਂਜੀ, ਜਿਵੇਂ ਆਪਾਂ ਦੇਖ ਹੀ ਰਹੇ ਹਾਂ, ਬਹੁਤ ਵਧੀਆ ਜਿਹੜੀ ਇਹ ਸੌਂਫ ਦੀ ਫਸਲ ਖੜੀ ਹੈ। ਕਿਸਾਨ ਵੀਰ ਆ ਸੰਦੀਪ, ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਵੀ ਜਿਹੜੀ ਆਪਾਂ ਵੱਖਰੀ ਖੇਤੀ ਸੌਂਫ ਦੀ ਕਰਕੇ ਬਹੁਤ ਸਾਰਾ ਮੁਨਾਫਾ ਜਿਹੜਾ ਇਹਦੇ ਚੋਂ ਲੈ ਸਕਦੇ ਹਾਂ। ਸਿੱਧਾ ਜਿਹਾ ਹਿਸਾਬ ਹੈ, ਜੱਟਾਂ ਵਾਲਾ ਸੌਦਾ ਜੇ ਆਪਾਂ ਗੱਲ ਕਰੀਏ, ਇਹਦਾ ਹਿਸਾਬ ਕਿਤਾਬ ਲਾਈਏ ਵੀ ਜੇ 5000 ਰੁਪਏ ਦਾ ਆਪਾਂ ਬੀਜ ਪਾਉਣੇ ਆ, ਉਹ ਵੀ ਜੇ ਮਸ਼ੀਨ ਨਾਲ ਓੜੇ ਕੱਢ ਕੇ ਆਪਾਂ ਇੰਨਾ ਮਹਿੰਗਾ ਬੀਜ ਹੈ, ਉਦੋਂ ਚੰਗਾ 1000 1500 ਲੇਬਰ ਲਾ ਕੇ ਕੱਲਾ ਕੱਲਾ ਬੀਜ ਚੂੰਡੀਆਂ ਨਾਲ ਲੱਗ ਗਏ। ਜਦੋਂ ਇੰਨੀ ਦੂਰੀ ਤੇ ਲਾਉਣਾ, ਬਾਅਦ ਚ ਨਾਲੇ ਤਾਂ ਪੱਟਣਾ ਨਹੀਂ ਪੈਂਦਾ, ਨਾਲੇ ਉਹਦੇ ਨਾਲ ਬੀਜ ਹੈ ਜਿਹੜਾ ਆਪਣਾ 5-600 ਗ੍ਰਾਮ ਨਾਲ ਹੀ ਕਿੱਲਾ ਥਾਂ ਜਿਹੜਾ ਬੀਜਿਆ ਜਾਂਦਾ। ਤੇ ਜਿਹੜੇ ਇਹਦੇ ਝਾੜ ਦੀ ਗੱਲ ਕਰੀਏ ਤਾਂ ਪ੍ਰਤੀ ਕਨਾਲ ਜਿਹੜਾ ਇਹਦਾ ਝਾੜ ਹੈ 1 ਕੁਇੰਟਲ ਹੈ ਤੇ 50,000 ਨੂੰ ਕੁਇੰਟਲ ਇਹਦਾ ਭਾਅ ਹੈ। ਦੋਸਤੋ, ਜੇ ਆਪਾਂ 8 ਕਨਾਲਾਂ ਦੀ ਗੱਲ, ਜੇ ਪੰਜਾਬ ਦੇ ਵਿੱਚ ਇਹ ਫਸਲ ਕਰਨੀ ਚਾਹੁੰਦੇ ਆਪਾਂ ਤਾਂ ਬਾਰੇ ਨਿਆਰੇ ਕਰ ਸਕਦੀ ਹੈ। ਇਹ ਕਣਕ ਨਾਲੋਂ ਬਹੁਤ ਬਿਹਤਰ ਹੈ ਤੇ ਖਰਚਾ ਕੋਈ ਨਹੀਂ ਹੁੰਦਾ। ਜਿਵੇਂ ਥੋੜ੍ਹੇ ਬਹੁਤ ਕੱਖ ਹੈ, ਇਹ ਨਾਰਮਲੀ ਨਿਕਲ ਜਾਂਦੇ ਹੈ। ਜਦੋਂ ਇਹ ਛੋਟੀ ਹੈ ਉਦੋਂ ਤਾਂ ਦੱਸ ਰਹੇ ਸੀ ਵੀ ਸੀਲਰ ਵੀ ਇਹ 'ਚ ਉਸ ਹਿਸਾਬ ਨਾਲ ਸੈੱਟ ਕਰਕੇ ਮਾਰ ਸਕਦੇ ਹਾਂ, ਤੇ ਥੋੜ੍ਹੀ ਜਿਹੀ ਕੱਚੀ ਹੋਣ ਕਰਕੇ ਵੱਡੀ ਹੋਣ ਤੇ ਜਿਹੜੇ ਸੀਲਰ ਮਾਰਨ ਤੋਂ ਥੋੜ੍ਹਾ ਜਿਹਾ ਗਰੇਜ਼ ਹੀ ਕੀਤਾ ਜਾਂਦਾ ਹੈ। ਬਾਕੀ ਜਦੋਂ ਇੱਕ ਵਾਰ ਬੂਝਾ ਮਾਰ ਗਈ ਤਾਂ ਇਹ ਨਦੀਨਾਂ ਦੀ ਸਮੱਸਿਆ ਵੀ ਕੁਛ ਨਹੀਂ ਆਉਂਦੀ। ਹਾਂਜੀ ਸੰਦੀਪ ਜੀ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਵੀ ਇਹ ਫਸਲ ਬੀਜਣੀ ਚਾਹੀਦੀ ਹੈ ਜਾਂ ਉਹੀ ਪੁਰਾਣੀਆਂ ਲੀਹਾਂ ਤੇ?
ਨਹੀਂ ਜੀ, ਬੀਜਣਾ ਚਾਹੀਦੀ ਹੈ ਜੀ। ਆਪਾਂ ਇੱਕ ਹੀ ਖੇਤੀ ਤੇ ਚੱਲੇ ਹਾਂ, ਕਣਕ ਸਰੋਂ, ਕਣਕ ਸਰੋਂ। ਕੁਛ ਬਦਲਾਵ ਕਰਨਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ
ਬਦਲਾਵ ਕਰਾਂਗੇ ਤਾਂ ਨਵੀਂ ਖੇਤੀ, ਨਵੀਂ ਤਕਨੀਕ ਅੱਜ ਕੱਲ੍ਹ ਬਹੁਤ ਵਧੀਆ ਹੈ।
ਹਾਂਜੀ ਹਾਂਜੀ
ਰੇਟ ਚੰਗਾ ਹੈ, ਆਪਾਂ ਨੂੰ ਤਾਂ ਮੁਨਾਫਾ ਚਾਹੀਦਾ ਹੈ।
ਬਿਲਕੁਲ ਮੁਨਾਫੇ ਦੀ ਗੱਲ ਕਰ ਰਹੇ ਆ ਕਿਸਾਨ ਵੀਰ। ਆਹ ਸਰੋਂ ਵੀ ਖੜੀ ਹੈ, ਸਰੋਂ ਦਾ ਤੁਹਾਡੇ ਕੀ ਝਾੜ ਰਹਿੰਦਾ ਇੱਥੇ?
ਸਰੋਂ ਦਾ 5 ਕੁਇੰਟਲ ਤੋਂ ਲੈ ਕੇ 6 ਕੁਇੰਟਲ ਤੱਕ।
5 ਕੁਇੰਟਲ ਝਾੜ ਸਰੋਂ ਦਾ ਤੇ ਸਰੋਂ ਦੇ ਬਰਾਬਰ ਹੀ ਝਾੜ ਇਹਦਾ।
ਹਾਂ ਹਾਂ
ਕਿੱਥੇ 4000 ਦਾ ਭਾਅ, ਕਿੱਥੇ 50,000 ਦਾ ਭਾਅ।
ਹਾਂ, ਲਾਸਟ 5 ਲਾ ਲਓ, 5000। ਸਰੋਂ 5000 ਨੂੰ ਵਿਕਦੀ ਹੈ, 25,000 ਰੁਪਇਆ ਹੋਇਆ ਸਮੇਤ ਪੱਲਰ ਪੁੱਲਰ ਕਰਕੇ 30,000 ਰੁਪਏ ਕਿੱਲਾ ਹੈ 5 ਕਨਾਲਾਂ।
ਹਾਂ ਹਾਂਜੀ ਹਾਂਜੀ
ਤੇ ਜੇ ਆਪਣੀ 3 ਕੁਇੰਟਲ ਵੀ ਨਿਕਲਦੀ ਤਾਂ ਵੀ ਦੇਖ ਲਓ ਕਿੱਥੇ ਜਾਂਦੀ ਹੈ ਗੱਲ ਹੈ।
ਹਾਂ, 3 ਕੁਇੰਟਲ ਵੀ ਨਿਕਲਦੀ ਹੈ ਤਾਂ ਵੀ 1.5 ਲੱਖ ਰੁਪਏ ਦੀ ਫਸਲ ਹੈ ਇਹ।
1.5 ਲੱਖ ਰੁਪਏ ਦਾ ਹੈ।
ਠੀਕ ਹੈ ਕਿਸਾਨ ਵੀਰੋ, ਨਵੇਂ ਕਿਸਾਨਾਂ ਨਾਲ ਤੁਹਾਨੂੰ ਮਿਲਾਉਂਦੇ ਰਹਾਂਗੇ, ਨਵੀਆਂ ਫਸਲਾਂ, ਨਵੇਂ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਸੌਂਫ ਦੀ ਖੇਤੀ ਬਾਰੇ ਆਪਾਂ ਅਗਲੀ ਵੀਡੀਓ ਉਦੋਂ ਪਾਵਾਂਗੇ ਜਦੋਂ ਹਾਰਵੈਸਟਿੰਗ ਹੋਊਗੀ, ਉਦੋਂ ਫਿਰ ਤੁਹਾਨੂੰ ਦੱਸਾਂਗੇ ਵੀ ਪ੍ਰੈਕਟੀਕਲ ਦੇ ਵਿੱਚ ਇਹਦਾ ਕਿੰਨਾ ਝਾੜ ਹੋਇਆ, ਕੀ ਉਸ ਸਮੇਂ ਦਾ ਰੇਟ ਹੋਊਗਾ, ਉਹ ਚੀਜ਼ਾਂ ਬਾਰੇ ਦੁਬਾਰਾ ਚਰਚਾ ਕਰਦੇ ਹਾਂ। ਬਣੇ ਰਹੋ ਚੈਨਲ ਦੇ ਨਾਲ, Brar farming sehna khera channel ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।